ਸਤਿਕਾਰਯੋਗ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਜਿਹੜੇ ਅੱਜ ਸ਼ਹੀਦਾਂ ਸਾਹਿਬ ਤੇ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਮੇਨ ਰਸਤਾ, ਘਿਓ ਮੰਡੀ ਤੋਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ, ਉਹਦੇ ਤੇ ਬੂਟੇ ਲਾਏ ਗਏ ਆ। ਇਹ ਬੂਟੇ ਲਾਉਣ ਦਾ ਜਿਹੜਾ ਵਿਚਾਰ ਸੀ ਜਾਂ ਚੰਗਾ ਉਦਮ ਤੇ ਉਪਰਾਲਾ ਸੋਚ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਹੋਣਾਂ ਨੇ ਪਿਛਲੇ ਦਿਨੀਂ ਇੱਕ ਗੁਰਮਤਾ ਕੀਤਾ ਸੀ ਕਿ ਜਿਹੜੇ ਸ੍ਰੀ ਦਰਬਾਰ ਸਾਹਿਬ ਨੂੰ ਰਸਤੇ ਆਉਂਦੇ ਨੇ ਜਾਂ ਸ਼ਹੀਦਾਂ ਨੂੰ ਜਾਣ ਵਾਲਾ ਰਸਤਾ ਵਾ, ਤੇ ਕਿਉਂ ਨਾ ਇਹਦੇ ਉੱਤੇ ਜੱਚਦੇ ਬੂਟੇ ਲਾਏ ਜਾਣ ਜਿਹੜੇ ਵੱਡੇ ਦਰਖਤ ਬਣਨ ਤੇ ਦਰਖਤ ਬਣ ਕੇ ਜਿਹੜੇ ਵਾਤਾਵਰਨ ਨੂੰ ਹੈਲਪ ਕਰਨ। ਉਹ ਫਿਰ ਉਹਨਾਂ ਦੀ ਸਲਾਹ ਦੇ ਨਾਲ ਫਿਰ ਜਿਹੜੇ ਲੈਂਡ ਲੈਂਡਸਕੇਪ ਦੇ ਬਾਰੇ 'ਚ ਜਾਣਦੇ ਨੇ, ਉਹਨਾਂ ਨਾਲ ਸਲਾਹ ਕਰਕੇ ਤੇ ਕੁਛ ਬੂਟੇ ਜਿਹੜੇ ਨੇ ਉਹ ਇਹਨਾਂ ਦਰਬਾਰ ਸਾਹਿਬ ਨੂੰ ਜਾਂ ਸ਼ਹੀਦਾਂ ਨੂੰ ਜਾਣ ਵਾਲੇ ਰਸਤਿਆਂ 'ਤੇ ਅੱਜ ਲਾਉਣੇ ਸ਼ੁਰੂ ਕੀਤੇ ਨੇ। ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ, ਇਹ ਕਾਰ ਸੇਵਾ ਭੂਰੀ ਵਾਲੇ ਡੇਰਾ ਤਪੋਵਨ ਨਿਰਮਲਿਆ ਵੱਲੋਂ ਕੀਤੀ, ਉਹਨਾਂ ਵੱਲੋਂ ਇਹ ਸੇਵਾ ਕੀ ਆਪਣਾ ਸੰਭਾਲ ਕੀਤੀ ਜਾਣੀ ਆ। ਤੇ ਨਾਲ ਬਹੁਤ ਵੱਡਾ ਜਿਹੜਾ ਉਪਰਾਲਾ ਤੇ ਉਦਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸਕੱਤਰ ਸ਼੍ਰੀ ਦਰਬਾਰ ਸਾਹਿਬ, ਮੈਨੇਜਰ ਸ਼੍ਰੀ ਦਰਬਾਰ ਸਾਹਿਬ ਅਤੇ ਮੈਂਬਰ ਸਾਹਿਬਾਨ ਜਿਹੜੇ ਨੇ ਇਸ ਬੂਟਾ ਲਾਉਣ ਵਾਲੀ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ, ਦਰਖਤ ਲਾਉਣ ਵਾਲੀ, ਉਹਦੇ ਵਿੱਚ ਸਾਰਿਆਂ ਨੇ ਹਾਜ਼ਰੀ ਭਰੀ ਆ। ਤੇ ਦਰਖਤ ਲਾਉਣ ਦੀ ਜਿਹੜੀ ਇਹ ਸ਼ੁਰੂਆਤ ਹੈ ਅੱਜ ਘਿਓ ਮੰਡੀ ਤੇ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਰਸਤੇ ਤੋਂ ਸ਼ੁਰੂ ਕੀਤੀ ਗਈ ਆ। ਲੰਮੇ ਸਮੇਂ ਤੋਂ ਵੇਖ ਰਹੇ ਹਾਂ ਕਿ ਇਹਨਾਂ ਰਸਤਿਆਂ ਦੇ ਉੱਤੇ ਕੇਵਲ ਬਿਲਡਿੰਗਾਂ ਹੀ ਬਿਲਡਿੰਗਾਂ ਨੇ, ਚਾਹੇ ਉਹ ਦੁਕਾਨਾਂ ਦੇ ਰੂਪ 'ਚ ਨੇ, ਚਾਹੇ ਉਹ ਹੋਟਲਾਂ ਦੇ ਰੂਪ ਨੇ, ਚਾਹੇ ਉਹ ਲੋਕਾਂ ਦੇ ਆਪਣੇ ਘਰ ਨੇ, ਨਿਵਾਸ ਨੇ, ਪਰ ਦਰਖਤ ਨਹੀਂ ਪਾਏ ਜਾਂਦੇ ਇਹਨਾਂ ਦੇ ਵਿੱਚ। ਤੇ ਬਹੁਤ ਚੰਗਾ ਤੇ ਸੋਹਣਾ ਫੁਰਨਾ ਕੀਤਾ ਵਾ ਪ੍ਰਧਾਨ ਸਾਹਿਬ ਜੀ ਨੇ ਤੇ ਦਾਸਾਂ ਨੂੰ ਬੇਨਤੀ ਕੀਤੀ ਕਿ ਇੱਥੇ ਬੂਟੇ ਲਾਏ ਜਾਣ। ਤੇ ਅੱਜ ਫਿਰ ਸਾਰਿਆਂ ਨੇ ਰਲ ਮਿਲ ਕੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਇਹ ਬੂਟੇ ਲਾਉਣ ਦਾ ਜਿਹੜਾ ਕਾਰਜ ਹੈ ਇਹਨੂੰ ਸ਼ੁਰੂ ਕੀਤਾ ਵਾ। ਬੂਟੇ ਲਾਉਣ ਤੋਂ ਬਾਅਦ ਵੱਡਾ ਕਰਕੇ ਇਹਨਾਂ ਦਾ ਜਿਹੜਾ ਧਿਆਨ ਰੱਖਿਆ ਜਾਏਗਾ, ਮਾਲੀਆਂ ਦੀ ਡਿਊਟੀ ਲਾਈ ਜਾਏਗੀ। ਸਮੇਂ-ਸਮੇਂ ਅਨੁਸਾਰ ਇਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਬਣਦੀ ਖੁਰਾਕ ਆ ਉਹ ਵੀ ਦਿੱਤੀ ਜਾਏਗੀ। ਮਾਲੀ ਗੋਡੀ ਕਰਨਗੇ, ਜਿਉਂ-ਜਿਉਂ ਪਾਣੀ ਦੀ ਲੋੜ ਹੋਏਗੀ ਸਾਰੀ ਵਿਵਸਥਾ, ਸਾਰੇ ਪ੍ਰਬੰਧ ਜਿਹੜੇ ਨੇ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹਾਜ਼ਰ ਤੇ ਅਵੇਲੇਬਲ ਨੇ ਤੇ ਇਹਨਾਂ ਦੀ ਪੂਰੀ ਸੰਭਾਲ ਲਾਉਣ ਤੋਂ ਬਾਅਦ ਜ਼ਿਆਦਾ ਧਿਆਨ ਜਿਹੜਾ ਵਾ ਬੂਟਿਆਂ ਦੀ ਸਾਂਭ ਸੰਭਾਲ 'ਤੇ ਰੱਖਿਆ ਜਾਏਗਾ। ਸਾਰਿਆਂ ਨੂੰ ਇਹੀ ਸੱਦਾ, ਇਹੀ ਸੁਨੇਹਾ ਵਾ ਤੇ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੋਂ ਤੇ ਸ਼ਹਿਰ ਦਾ ਜਿਹੜਾ ਸਾਡਾ ਪ੍ਰਸ਼ਾਸਨ ਹੈ, ਚਾਹੇ ਉਹ ਕਾਰਪੋਰੇਸ਼ਨ ਹੈ, ਚਾਹੇ ਉਹ ਬਾਕੀ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈ, ਸਾਡੇ ਸ਼ਹਿਰ ਦੇ ਕਮਿਸ਼ਨਰ ਕਾਰਪੋਰੇਸ਼ਨ ਜਾਂ ਕਮਿਸ਼ਨਰ ਪੁਲਿਸ ਢਿੱਲੋਂ ਸਾਹਿਬ, ਸਾਰੇ ਇਸ ਦੇ ਵਿੱਚ ਸਾਨੂੰ ਬਹੁਤ ਵੱਡਾ ਜਿਹੜਾ ਸਾਥ ਤੇ ਸਹਿਯੋਗ ਦਿੰਦੇ ਨੇ ਕਿ ਸ਼ਹਿਰ ਦੇ ਵਿੱਚ ਬੂਟੇ ਜਿਹੜੇ ਜ਼ਰੂਰ ਲਾਏ। ਅੱਜ ਫਿਰ ਇਹ ਇੱਕ ਸਮਾਜ ਦੇ ਵਿੱਚ ਜਿਹਨੂੰ ਚੰਗਾ ਮਹਿਸੂਸ ਕੀਤਾ ਜਾਂਦਾ, ਦਰਖਤ ਲਾਉਣ ਨੂੰ ਇਹ ਕਾਰਜ ਸ਼ੁਰੂ ਕੀਤਾ ਗਿਆ ਜੀ। ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੀ ਭਾਰੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਨੇ, ਮੁੱਖ ਮੈਨੇਜਰ ਸਾਹਿਬ ਨੇ ਦਾਸ ਦੀ ਡਿਊਟੀ ਲਾਈ ਸੀ ਕਿ ਇਹਨਾਂ ਜਿਹੜੇ ਦਰਬਾਰ ਸਾਹਿਬ ਨੂੰ ਸਾਰੇ ਰਸਤੇ ਆ ਉੱਥੇ ਵੱਧ ਤੋਂ ਵੱਧ ਰੁੱਖ ਲਾਏ ਜਾਣ। ਸਤਿਕਾਰਯੋਗ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ, ਇਹਨਾਂ ਦੀਆਂ ਵੈਸੇ ਹੀ ਅਥਾਹ ਸੇਵਾ ਚੱਲ ਰਹੀਆਂ, ਪਰ ਇਹ ਵੀ ਸੇਵਾ ਜਿਹੜੀ ਆ ਇਹਨਾਂ ਦੇ ਹਿੱਸੇ ਆਈ ਆ। ਜਦੋਂ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੇ ਬਾਬਾ ਜੀ ਨੇ ਇੱਕ ਵਾਰੀ ਵੀ ਸਾਨੂੰ ਨਾਂਹ ਨਹੀਂ ਕੀਤੀ। ਉਹਨਾਂ ਕਿਹਾ ਕਿ ਅਸੀਂ ਹਰ ਤਰ੍ਹਾਂ ਦਾ, ਤੁਸੀਂ ਸਾਨੂੰ ਦੱਸੀ ਜਾਓ, ਹਰ ਤਰ੍ਹਾਂ ਦਾ ਸਹਿਯੋਗ, ਹਰ ਤਰ੍ਹਾਂ ਦੇ ਬੂਟੇ ਅਸੀਂ ਲਾ ਕੇ ਰਸਤੇ ਨੂੰ ਸੁੰਦਰ ਬਣਾਵਾਂਗੇ। ਅੱਜ ਪਹਿਲਾਂ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਵਿਖੇ ਬੂਟੇ ਲਾਉਣ ਦੀ ਜਿਹੜੀ ਕਾਰ ਸੇਵਾ ਉਹ ਸ਼ੁਰੂ ਹੋਈ ਸੀ। ਹੁਣ ਜਿਹੜੀ ਇਹ ਸੜਕ ਹੈ ਕਿ ਉਹ ਮੰਡੀ ਵਾਲੀ ਆਪਾਂ ਨੂੰ ਕਹਿ ਦਿੰਦੇ ਹਾਂ, ਇਹਦੇ ਉੱਪਰ ਬਾਬਾ ਜੀ ਨੇ ਬੂਟੇ ਲਗਾਉਣੇ ਸ਼ੁਰੂ ਕੀਤੇ ਆ। ਸੰਗਤਾਂ ਦੀ ਕਾਫੀ ਦੇਰ ਤੋਂ ਮੰਗ ਸੀ ਤੇ ਸਤਿਕਾਰਯੋਗ ਬਾਬਾ ਕਸ਼ਮੀਰਾ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਅੱਗੇ ਵੀ ਬਹੁਤ ਸਾਰੀ ਸੇਵਾ ਕਰ ਰਹੇ ਆ। ਇਹ ਜਿਹੜੀ ਸੇਵਾ ਸ਼ੁਰੂ ਕਰਦੇ ਉਹਨੂੰ ਤਨਦੇਹੀ ਨਾਲ ਨਿਭਾਉਂਦੇ ਆ। ਸੋ ਸੰਗਤਾਂ ਨੂੰ ਇਹੋ ਬੇਨਤੀ ਹੈ ਕਿ ਬਾਬਾ ਜੀ ਨੇ ਜੋ ਸੇਵਾ ਕੀਤੀ ਹੈ, ਅਸੀਂ ਇੰਨੇ ਲਾਗੇ ਲਾਗੇ ਹੋਟਲਾਂ ਨੂੰ ਵੀ ਮਿਲੇ ਸਾਂ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ। ਉਹ ਆਂਹਦੇ ਨਹੀਂ ਜੀ, ਜਿੱਥੇ ਬਾਬਾ ਜੀ ਆ ਕੇ ਖਲੋ ਜਾਣਗੇ ਸਾਨੂੰ ਕੋਈ ਦਿੱਕਤ ਨਹੀਂ ਹੈ, ਅਸੀਂ ਹਰ ਤਰ੍ਹਾਂ ਦਾ ਸਹਿਯੋਗ ਹਰ ਤਰ੍ਹਾਂ ਦਾ ਬਾਬਾ ਜੀ ਨੂੰ ਦੇਵਾਂਗੇ। ਸੋ ਇਹ ਪਹਿਲੀ ਸੜਕ ਦੀ ਸ਼ੁਰੂਆਤ ਜੇ ਹੋਈ ਹੈ, ਗਾੜੀ ਗਾੜੀ ਜਿਉਂ ਜਿਉਂ ਗਾੜੀ ਬਾਬਾ ਜੀ ਕੋਲ ਟਾਈਮ ਮਿਲੇਗਾ ਜਾਂ ਜਿਸ ਤਰ੍ਹਾਂ ਵੀ ਸਮਰੱਥਾ ਹੋਏਗੀ ਬਾਬਾ ਜੀ ਇਹ ਸੇਵਾ ਕਰਾਉਣਗੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰੀਆਂ ਸੰਗਤਾਂ ਨੂੰ ਬੇਨਤੀ ਇਹ ਹੈ ਕਿ ਵੱਧ ਤੋਂ ਵੱਧ ਆਪਣੇ ਘਰਾਂ ਦੇ ਬਾਹਰ ਜਿੱਥੇ ਵੀ ਖਾਲੀ ਜਗ੍ਹਾ ਮਿਲਦੀ ਹੈ ਉੱਥੇ ਬੂਟੇ ਲਗਾਓ ਤੇ ਵਾਤਾਵਰਨ ਨੂੰ ਸੁੰਦਰ ਤੇ ਹਰਿਆਵਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।